ਜਦੋਂ ਲਗਿਆ ਵੀਰਾ ਤੈਨੂੰ ਮਾਇਆ ਵੇ ਤੇਰੀ ਮਾਣੂ ਮਿਲਣ ਵਧਾਈਆ ਵੇ ਲਟ ਕਹਿੰਦੇ ਵਾਲ ਸੋਨੇ ਦੇਆ ਸੋਨਿਆ ਵੀਰਾ ਮੈਂ ਤੇਨੂੰ ਕੋੜੀ ਚੜੇਨੀਆ ਸੋਨਿਆ ਵੀਰਾ ਮੈਂ ਤੇਨੂੰ ਕੋੜੀ ਚੜੇਨੀ ਜਦੋਂ ਚੜਿਆ ਵਿਰਾ ਖਾਰੇ ਵੇ ਤੇਰਾ ਮਾ ਮਰ ਪਈਏ ਵਾਰੇ ਵੇ ਲਟਕੈਂਦੇ ਵਾਲ ਸੋਨੇ ਦੇ ਸੋਣਿਆ ਵਿਰਾ ਮੈਂ ਤੇਨੂੰ ਕੋੜੀ ਚੜੇਨੀ ਸੋਣਿਆ ਵਿਰਾ ਮੈਂ ਤੇਨੂੰ ਕੋੜੀ ਚੜੇਨੀ ਮੇਰੇ ਚਨ ਨਾਲੋਂ ਸੋਣਿਆ ਵੀਰ ਵੇ ਤੇਰੇ ਸਿਰ ਤੇ ਸਜੇ ਸੋਨਾ ਚੀਰਾ ਵੇ ਲਟਕੇਂਦੇ ਵਾਲ ਸੁਨੇ ਦੇ ਸੁਨਿਆ ਵੀਰਾ ਮੈਂ ਤੈਨੂੰ ਕੋੜੀ ਚੜੇਨੀ ਸੋਣਿਆ ਵੀਰਾ ਮੈਂ ਤੇਨੂੰ ਕੋੜੀ ਚੜੇਨੀ ਜਦੋਂ ਚੜਿਆ ਵੀਰਾ ਕੋੜੀ ਵੇ ਤੇਰੇ ਨਾਲ ਬਰਾਵਾਦੀ ਜੋੜੀ ਵੇ ਲਟਕੇਂਦੇ ਵਾਲ ਸੋਨੇ ਦੇ ਸੋਣਿਆ ਵੀਰਾ ਮੈਂ ਤੇਨੂੰ ਕੋੜੀ ਚੜੇਨੀ ਸੋਣਿਆ ਵੀਰਾ ਮੈਂ ਤੈਨੂੰ ਕੋੜੀ ਚੜੇਨੀ ਜਦ ਲਈਆ ਵੀਰਾ ਲਾਵਾ ਵੇ ਤੇਰੇ ਨਾਲ ਖਲੋਤੀਆ ਗਾਵਾਂ ਵੇ ਲਟਕੇਂਦੇ ਵਾਲ ਸੁਨੇ ਦੇ ਸੋਣਿਆ ਵੀਰਾ ਮੈਂ ਤੈਨੂੰ ਕੋੜੀ ਚੜੇਨੀ ਸੋਣਿਆ ਵੀਰਾ ਮੈਂ ਤੈਨੂੰ ਕੋੜੀ ਚੜੀਨੀ ਜਦ ਲਿਆਂਦੀ ਵੀਰਾ ਢੋਲੀ ਵੇ ਤੇਰੀ ਢੋਲੀ ਦੇ ਵਿੱਚ ਮਮੋਲੀ ਵੇ ਲਟਕੈਂਦੇ ਵਾਲ ਸੋਣੇ ਦੇ ਸੋਣਿਆ ਵੀਰਾ ਮੈਂ ਤੈਨੂੰ ਕੋੜੀ ਚੜੇਨੀ ਸੋਨਿਆ ਵੀਰਾ ਮੈਂ ਤੇਨੂੰ ਕੋੜੀ ਚੜੇਨੀ ਧੰਨਵਾਦੀ